ਵਾਹ ਸਰਕਾਰ, ਮੋਦੀ ਸਰਕਾਰ ਮੁਰਦਾਬਾਦ। ਡੋਨਲਡ ਟਰੰਪ ਮੁਰਦਾਬਾਦ।
ਟਰੰਪ ਬੇੜੀ ਨੂੰ ਦਫਾ ਕਰੋ। ਕਿਸਾਨਾਂ ਨੀਤੀਆਂ ਬਣਾਉਣ।
ਸਤਿਕਾਰਯੋਗ ਕਿਸਾਨ ਭਰਾਵੋ, ਸਭ ਤੋਂ ਪਹਿਲਾਂ ਗੁਰਫਤਿਹ ਦੀ ਸਾਂਝ ਪਾਈ, ਗੱਜ ਕੇ ਜਵਾਬ ਦੇਣਾ, ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਪ੍ਰੋਗਰਾਮ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤਹਿਤ ਜੋ ਤਹਿਸੀਲ ਪੱਧਰੀ ਕੀਤਾ ਜਾ ਰਿਹਾ ਹੈ, ਇਹਦਾ ਜੋ ਮੁੱਖ ਕਾਰਨ ਹੈ, ਜੋ ਭਾਰਤ ਅਤੇ ਅਮਰੀਕਾ ਦਾ ਇੱਕ ਸਮਝੌਤਾ ਹੋਣ ਜਾ ਰਿਹਾ ਹੈ, ਜਿਸ ਦੇ ਵਿੱਚ ਜਿਹੜਾ ਵਪਾਰ ਹੈ ਉਹ ਬਿਨਾਂ ਕਿਸੇ ਟੈਕਸ ਤੋਂ ਹੋਊਗਾ। ਜਿਹੜੀਆਂ ਮੰਡੀਆਂ ਦੇ ਉੱਪਰ ਆਪਾਂ ਪਹਿਲਾਂ ਵੀ ਗੱਲ ਕਰਦੇ ਸੀਗੇ ਕਿ ਜਦੋਂ ਦਿੱਲੀ ਮੋਰਚੇ ਵੇਲੇ ਵੀ, ਕਿ ਸਾਡੀ ਲੜਾਈ ਕਾਰਪੋਰੇਟ ਦੇ ਖਿਲਾਫ ਆ। ਆਪਾਂ ਕਾਰਪੋਰੇਟ 'ਚ ਸਿਰਫ ਇਹਨਾਂ ਦਾ ਸਿੱਖ ਲੈ ਲਈ ਕਿ ਅੰਬਾਨੀ ਤੇ ਅਡਾਨੀ ਜਾਂ ਇਹੋ ਜਿਹੇ ਕੋਈ ਹੋਰ ਜਿਹੜੇ ਹੈਗੇ ਕੰਪਨੀ ਵਾਲੇ, ਵੀ ਉਹਨਾਂ ਦਾ ਜਿਹੜੀ ਕਹਾਣੀ ਆ, ਅਸਲ ਦੇ ਵਿੱਚ ਜਿਹੜੀ ਲੜਾਈ ਆ, ਇਹ ਦੁਨੀਆ ਦੇ ਵਿੱਚ ਜਿਹੜੀ ਵੱਡੀਆਂ ਕੰਪਨੀਆਂ ਨੇ, ਮਲਟੀਨੈਸ਼ਨਲ ਕੰਪਨੀਆਂ ਹੈਗੀਆਂ ਨੇ, ਉਹਨਾਂ ਦੀ ਸਾਰਿਆਂ ਦੀ ਅੱਖ ਜਿਹੜੀ ਹੈਗੀ ਆ ਉਹ ਭਾਰਤ ਦੀ ਉੱਪਰ ਜਿਹੜੀ ਜ਼ਮੀਨ ਆਪਣੀ ਇਹਦੇ ਉੱਪਰ ਹੈਗੀ ਆ, ਇਹ ਮੰਡੀ ਉੱਪਰ ਹੈਗੀ ਆ। ਇਹ ਬਾਰ-ਬਾਰ ਨੀਤੀਆਂ ਵੀ ਉਸੇ ਤਹਿਤ ਉਸੇ ਰਾਹ ਦੇ ਉੱਪਰ ਦੀ ਆ ਰਹੀਆਂ ਨੇ। ਆ ਪਿੱਛੇ ਜਿਹੜਾ ਮੰਡੀ ਦਾ ਖਰੜਾ ਆਇਆ, ਉਹ ਵੀ ਇਹਦੇ ਵਿੱਚੋਂ ਹੈਗਾ। ਇਹ ਸਾਰੇ ਜਿਹੜੀਆਂ ਕੜੀਆਂ ਇੱਕ ਦੂਜੇ ਨਾਲ ਜੁੜੀਆਂ ਹੋਈਆਂ ਨੇ, ਪਰ ਜਿਹੜਾ ਇਹ ਨਵਾਂ ਇਹ ਐਗਰੀਮੈਂਟ ਹੋਣ ਜਾ ਰਿਹਾ, ਜਦੋਂ ਵੀ ਕੋਈ ਦੇਸ਼ ਦੂਜੇ ਦੇਸ਼ ਨਾਲ ਵਪਾਰ ਕਰਦਾ, ਕੋਈ ਚਾਹੇ ਉਹ ਇੰਪੋਰਟ ਹੋਵੇ ਚਾਹੇ ਐਕਸਪੋਰਟ ਹੋਵੇ, ਉਹਦੇ ਉੱਪਰ ਕਸਟਮ ਡਿਊਟੀ ਹੁੰਦੀ ਹੈ, ਲੱਗਿਆ ਹੁੰਦਾ, ਟੈਕਸ ਹੁੰਦਾ ਕਿ ਅਸੀਂ ਜੇ ਕਿਸੇ ਦੇਸ਼ ਦੇ ਵਿੱਚ ਜਾ ਕੇ ਆਪਣੀ ਚੀਜ਼ ਵੇਚਾਂਗੇ ਤਾਂ ਉਹ ਆਪਣੇ ਟੈਕਸ ਵਸੂਲਦੇ ਆ। ਕਿ ਉਹਦੀ ਇੱਕ ਬਾਉਂਡਰੀ ਹੁੰਦੀ ਹੈ ਕਿ ਜਿਹੜੀ ਉੱਥੋਂ ਦੀ ਚੀਜ਼ ਪੈਦਾਵਾਰ ਹੈਗੀ ਆ, ਉਹ ਪੈਦਾਵਾਰ ਵੀ ਓਨੀ ਉੱਥੇ ਮੰਡੀ ਦੇ ਵਿੱਚ ਵਿਕ ਸਕੇ। ਜੇ ਬਾਹਰਲੀਆਂ ਚੀਜ਼ਾਂ ਉੱਥੇ ਜਾਣਗੀਆਂ ਤਾਂ ਉਹਨੂੰ ਟੈਕਸ ਦੇਣਾ ਪਊਗਾ, ਤਾਂ ਬਹੁਤ ਮਹਿੰਗੇ ਰੇਟ ਜਾਣਗੀਆਂ। ਇਸ ਕਰਕੇ ਬਾਹਰਲੀਆਂ ਚੀਜ਼ਾਂ ਨੂੰ ਰੋਕਣ ਵਾਸਤੇ ਟੈਕਸ ਹੁੰਦਾ। ਜੇ ਇਹ ਫ੍ਰੀ ਟ੍ਰੇਡ ਦਾ ਜਿਹੜਾ ਹੈਗਾ ਮੁੱਦਾ, ਜੇ ਸਮਝੌਤਾ ਹੋ ਜਾਂਦਾ ਹੈ, ਤਾਂ ਗੱਲ ਸਾਫ਼ ਹੈ ਕਿ ਜਿਹੜੀ ਬਾਹਰ ਜਿੰਸਾਂ ਹੈਗੀਆਂ, ਅਮਰੀਕਾ ਦੀ ਪ੍ਰੋਡਕਸ਼ਨ ਹੈਗੀ ਆ, ਜਾਂ ਇਸ ਤੋਂ ਇਲਾਵਾ ਕੱਲੀ ਅਮਰੀਕਾ ਦੀ ਨਹੀਂ ਹੈਗੀ, ਇਸ ਦੇ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਕਿ ਅਕਤੂਬਰ ਨਵੰਬਰ ਦੇ ਵਿੱਚ ਇਹ ਚੀਜ਼ ਵੀ ਸਾਹਮਣੇ ਆਊਗੀ ਕਿ ਜਿਹੜੇ ਆਸਟ੍ਰੇਲੀਆ ਤੇ ਨਿਊਜ਼ੀਲੈਂਡ ਦੇਸ਼ ਨੇ, ਹਰੇਕ ਦੇਸ਼ ਦੇਖੋ ਉਹ 'ਚ ਕੋਈ ਮਹਾਰਤ ਹੁੰਦੀ ਆ। ਭਾਰਤ ਖੇਤੀ ਪ੍ਰਧਾਨ ਸੂਬਾ, ਇੱਥੇ ਖੇਤੀ ਤੇ ਨਿਰਭਰ ਜਿਹੜਾ ਜੀਡੀਪੀ ਦੇਸ਼ ਦੀ ਹੈਗੀ ਆ, ਉਹ 'ਚ ਸਭ ਤੋਂ ਵੱਧ ਜਿਹੜਾ ਹੈਗਾ, ਉਹ ਆ ਕਰੋਨਾ ਟਾਈਮ ਦੇ ਵਿੱਚ ਵੀ ਖੇਤੀ ਨੇ ਮਤਲਬ ਕਿ ਦੇਸ਼ ਨੂੰ ਬਚਾ ਕੇ ਰੱਖਿਆ। ਜਿਵੇਂ ਨਿਊਜ਼ੀਲੈਂਡ ਤੇ ਆਸਟ੍ਰੇਲੀਆ, ਉਹਨਾਂ ਕੋਲ ਸਭ ਤੋਂ ਵੱਧ ਕੀ ਆ? ਡੈਰੀ ਫਾਰਮ ਨੇ। ਆ ਦੁੱਧ ਦਾ ਵਪਾਰ ਤੇ ਦੁੱਧ ਤੋਂ ਬਣੀਆਂ ਵਸਤੂਆਂ ਉਹਨਾਂ ਕੋਲ ਬਹੁਤ ਨੇ, ਸਰਪਲਸ ਆ ਉਹਨਾਂ ਕੋਲ। ਤੇ ਇਹ ਐਗਰੀਮੈਂਟ ਉਹਨਾਂ ਦੇਸ਼ਾਂ ਨਾਲ ਵੀ ਹੋਣ ਜਾ ਰਿਹਾ। ਜੇ ਅਮਰੀਕਾ ਤੋਂ ਬਾਅਦ ਉਹਨਾਂ ਨਾਲ ਵੀ ਹੁੰਦਾ ਹੈਗਾ, ਤਾਂ ਇਹ ਚ ਆਉਣ ਵਾਲੇ ਦਿਨਾਂ 'ਚ ਜਿਹੜੇ ਆਪਣੇ ਡੈਰੀ ਫਾਰਮ ਦੇ ਜਿੰਨੇ ਉਰੇ ਖੇਤੇ ਹੈਗੇ ਆ ਜਾਂ ਆਪਣੇ ਦੁੱਧ ਦੇ ਵਪਾਰ ਹੁੰਦੇ, ਇਸ ਤੋਂ ਇਲਾਵਾ ਕੋਈ ਹੋਰ ਹੁੰਦਾ ਹੈ ਇਹਦੇ ਨਾਲ ਜੁੜੇ ਹੋਏ, ਉਹ ਵੀ ਖਤਰੇ 'ਚ ਆ। ਉਹ ਵੀ ਮਤਲਬ ਫ੍ਰੀ ਟ੍ਰੇਡ ਦੇ ਰਾਹੀਂ ਆਪਣੇ ਭਾਰਤ 'ਚ ਆ ਰਹੇ ਆ, ਆਪਣੀ ਜਿਹੜੀ ਦੁੱਧ ਤੋਂ ਬਣੀਆਂ ਵਸਤਾਂ ਨੂੰ ਇੱਥੇ ਭਾਰਤ 'ਚ ਖੁੱਲੀ ਮੰਡੀ 'ਚ ਜਿਹੜਾ ਹੈਗਾ ਬਾਜ਼ਾਰ 'ਚ ਲੈ ਕੇ ਆ ਰਹੇ ਆ। ਤੇ ਜਿਹੜਾ ਅਮਰੀਕਾ ਆਪਣੀ ਜਿੰਸਾਂ ਨੂੰ ਭਾਰਤ ਦੀ ਮੰਡੀ 'ਚ ਵੇਚਣਾ ਚਾਹੁੰਦਾ ਕਿ ਸਾਡੇ ਤੇ 1% ਵੀ ਜਿਹੜਾ ਹੈਗਾ ਕੋਈ ਟੈਕਸ ਨਾ ਹੋਵੇ, ਸਾਨੂੰ ਫ੍ਰੀ ਖੁੱਲੀ ਛੁੱਟੀ ਹੋਵੇ ਕਿ ਅਸੀਂ ਜੋ ਮਰਜ਼ੀ ਚੀਜ਼ ਤੁਹਾਡੇ ਦੇਸ਼ 'ਚ ਆ ਕੇ ਵੇਚ ਸਕਦੇ ਹੋਈਏ। ਉਲਟਾ ਜੇ ਆਪਾਂ ਕੋਈ ਚੀਜ਼ ਉੱਥੇ ਲੈ ਕੇ ਜਾਂਦੇ ਤਾਂ 200% ਟੈਕਸ ਆ ਉਹ ਤੇ, ਆਪਾਂ ਲੈ ਕੇ ਨਹੀਂ ਜਾ ਸਕਦੇ। ਜਿਹੜੀ ਆਪਣੀਆਂ ਪਿਛਲੇ ਸਮੇਂ 'ਚ ਦੇਖਿਆ, ਪਿਛਲੇ ਸਾਲ ਵੀ ਆਪਣੀਆਂ ਜਿੰਸਾਂ ਰੁਲੀਆਂ ਨੇ, ਮੰਡੀਆਂ ਦੇ ਵਿੱਚ ਵੀ ਧਰਨੇ ਲੱਗੇ ਆ ਤੇ ਆਪਾਂ ਕਿੰਨਾ ਇਹ ਮਤਲਬ ਕਿ ਮਿਹਨਤ ਕੀਤੀ, ਲੋਕਾਂ ਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਕੀਤੀ, ਸਰਕਾਰ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਕਿ ਜੇ ਕਿਸਾਨੀ ਖਤਮ ਆ ਤਾਂ ਸਾਰਾ ਕੁਝ ਖਤਮ ਆ। ਇਸ ਕਰਕੇ ਜੇ ਪਿਛਲੇ ਸਾਲ ਇੰਨੀਆਂ ਸਮੱਸਿਆਵਾਂ ਆਈਆਂ, ਤਾਂ ਜੇ ਇਹ ਟ੍ਰੇਡ ਖੁੱਲ ਜਾਂਦਾ, ਇਹ ਤੇ ਬਿਨਾਂ ਟੈਕਸ ਤੋਂ ਵਪਾਰ ਖੁੱਲ ਜਾਂਦਾ, ਤਾਂ ਆਪਣੀ ਜਿੰਸ ਕਿੱਥੇ ਜਾਊਗੀ? ਜਿਹੜੀ ਆਪਾਂ ਬਰੀਕ ਜੀਰੀ ਕਹਿੰਦੇ ਆ ਜਿਹਨੂੰ, ਬਾਸਮਤੀ ਜਾਂ ਹੋਰ ਫਸਲਾਂ, ਇਹਨਾਂ ਦੇ ਉੱਪਰ ਸਾਡੀ ਮੰਗ ਸੀ। ਆ ਜਿਹੜਾ ਚੰਡੀਗੜ੍ਹ ਗਏ ਆ, ਚੰਡੀਗੜ੍ਹ ਵਾਲੇ ਮਾਮਲੇ ਦੇ ਵਿੱਚ, ਚੰਡੀਗੜ੍ਹ ਮਾਮਲੇ ਵਿੱਚ ਵੀ ਇਹੀ ਮੰਗ ਲੈ ਕੇ ਗਏ ਸੀ ਕਿ ਸਾਨੂੰ ਜਿਹੜੀ ਬਾਸਮਤੀ ਦੇ ਉੱਪਰ ਸਾਨੂੰ ਐਮਐਸਪੀ ਦਿੱਤੀ ਜਾਵੇ, ਤਾਂ ਜੋ ਇਹ ਬਾਹਰਲੇ ਮੁਲਕਾਂ ਨਾਲ ਵਪਾਰ ਹੋ ਸਕੇ, ਜਿਸ ਨਾਲ ਸਾਡੇ ਦੇਸ਼ 'ਚ ਡਾਲਰ ਵੀ ਆਊਗਾ ਤੇ ਇਹ ਜਿੰਸ ਸਾਡੀ ਬਾਹਰ ਵਿਕ ਸਕਣ।
ਇਹ ਜਿਸ ਤਰ੍ਹਾਂ ਭਰਾਵੋ ਕਾਲੇ ਕਾਨੂੰਨ ਆਏ ਸਨ ਨਾ, ਜਦੋਂ ਆਪਾਂ ਸ਼ੁਰੂ ਸ਼ੁਰੂ ਦੇ ਵਿੱਚ ਇਸ ਗੱਲ ਨੂੰ ਉਠਾਇਆ ਸੀ ਤੇ ਲੋਕ ਇੱਕ ਅਚੰਭਾ ਜਿਹਾ ਸਮਝਦੇ ਸਨ ਕਿ ਨਹੀਂ, ਇਸ ਤਰ੍ਹਾਂ ਕਿਵੇਂ ਹੋ ਸਕਦਾ, ਬਣੇ ਕਾਨੂੰਨ ਕਿਵੇਂ ਰੱਦ ਹੋ ਸਕਦੇ ਨੇ, ਨਹੀਂ ਹੋ ਸਕਦਾ, ਮੰਡੀਆਂ ਖਤਮ ਨਹੀਂ ਹੋ ਸਕਦੀਆਂ। ਪਰ ਹੌਲੀ ਹੌਲੀ ਜਦੋਂ ਲੋਕਾਂ ਨੂੰ ਮੋਦੀ ਟਰੰਪ ਮੁਰਦਾਬਾਦ! ਕਿਸਾਨ ਵਿਰੋਧੀ ਮੋਦੀ ਟਰੰਪ।
ਲਾ ਦੋ।
ਮੋਦੀ ਟਰੰਪ ਹਾਏ ਹਾਏ! ਮੋਦੀ ਟਰੰਪ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸੰਯੁਕਤ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਟਰੰਪ ਹਾਏ ਹਾਏ! ਮੁਰਦਾਬਾਦ!
ਲਾ ਦੋ।
ਮੋਦੀ ਟਰੰਪ ਦੀਆਂ
ਗੁਰਵਿੰਦਰ ਸਿੰਘ ਦਦਨਾ, ਜ਼ਿਲ੍ਹਾ ਪ੍ਰੈਸ ਸਕੱਤਰ, ਕਿਰਤੀ ਕਿਸਾਨ ਯੂਨੀਅਨ ਤੋਂ ਜੀ। ਅੱਜ ਜੋ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਤਹਿਸੀਲ ਪੱਧਰੀ ਪ੍ਰੋਗਰਾਮ ਕੀਤੇ ਜਾ ਰਹੇ ਆ, ਇਹ ਜੋ ਅਮਰੀਕਾ ਦਾ ਵਫਦ ਭਾਰਤ ਦੇ ਵਿੱਚ ਆਇਆ ਹੋਇਆ ਸੀ ਤੇ ਜੋ ਆ ਪਿਛਲੇ ਸਮੇਂ ਤੋਂ ਗੱਲ ਚੱਲਦੀ ਆ ਰਹੀ ਆ ਕਿ ਜਿਹੜਾ ਫ੍ਰੀ ਟ੍ਰੇਡ ਦਾ ਮਾਮਲਾ ਕਾਫੀ ਜਿਹੜਾ ਉੱਠਿਆ ਹੋਇਆ ਹੈਗਾ, ਇਹਦੇ 'ਚ ਜਿਹੜਾ ਫ੍ਰੀ ਟ੍ਰੇਡ ਦੇ ਮਾਮਲੇ 'ਚ ਜਿਹੜੀਆਂ ਜਿਨਸਾਂ ਨੇ, ਜਿਹੜੀ ਰੋਕ ਹੁੰਦੀ ਹੈ ਮੰਡੀ ਦੇ ਵਾਸਤੇ, ਕਿ ਉਹ 'ਚ ਇਹ ਅਮਰੀਕਾ ਜਾਂ ਹੋਰ ਜਿਹੜੇ ਦੇਸ਼ ਹੈਗੇ ਆ, ਉਹ ਭਾਰਤ ਨਾਲ ਸਮਝੌਤਾ ਕਰਨ ਜਾ ਰਹੇ ਆ ਕਿ ਜਿਹੜਾ ਉਹਨਾਂ ਦਾ ਜਿਨਸਾਂ ਇੱਥੇ ਆ ਕੇ ਵਿਕਣਗੀਆਂ, ਜੋ ਉਹਦੇ ਉੱਪਰ ਬਿਲਕੁਲ ਜਿਹੜਾ ਹੈਗਾ ਕੋਈ ਵੀ ਟੈਕਸ ਨਹੀਂ ਹੋਊਗਾ। ਕਿਸਾਨ ਦੇ ਇਹ ਮਤਲਬ ਕਿ ਮੰਗ ਹੈਗੀ ਹੈ ਕਿ ਇਹ ਸਮਝੌਤਾ ਨਹੀਂ ਹੋਣਾ ਚਾਹੀਦਾ ਹੈਗਾ, ਰੱਦ ਹੋਣਾ ਚਾਹੀਦਾ ਹੈਗਾ। ਜੇਕਰ ਇਹ ਹੁੰਦਾ, ਸਾਡੀਆਂ ਜਿਹੜੀ ਜਿਨਸਾਂ ਨੇ ਸਾਡੀਆਂ ਇਹ ਕੌਡੀ ਭਾਅ ਵਿਕਣੀਆਂ ਹੈਗੀਆਂ। ਇਸ ਕਰਕੇ ਜਿਹੜੇ ਪਿਛਲੇ ਸਮੇਂ 'ਚ ਕਾਨੂੰਨ ਆ ਰਹੇ ਸਾਰੇ, ਉਹ ਕਿਸਾਨ ਲਹਿਰ ਦੇ ਖਿਲਾਫ ਆ ਰਹੇ, ਕਿਸਾਨੀ ਨੂੰ ਜਿਹੜਾ ਹੈਗਾ ਦਬਾਉਣ ਲਈ, ਕੁਚਲਣ ਲਈ ਆ ਰਹੇ ਹੈਗੇ ਆ। ਇਸ ਕਰਕੇ ਅਸੀਂ ਜ਼ੋਰ ਸ਼ੋਰ ਨਾਲ ਮੰਗ ਉਠਾ ਰਹੇ ਹਾਂ ਕਿ ਫ੍ਰੀ ਟ੍ਰੇਡ ਦਾ ਮਾਮਲਾ ਜਿਹੜਾ ਹੈਗਾ ਤੇ WTO ਦਾ ਜਿਹੜਾ ਮਾਮਲਾ ਹੈਗਾ, ਭਾਰਤ ਚੋਂ ਬਾਹਰ ਆਏ ਤੇ ਫ੍ਰੀ ਟ੍ਰੇਡ ਕੋਈ ਜਿਹੜਾ ਨਹੀਂ ਹੋਣਾ ਚਾਹੀਦਾ ਹੈਗਾ।
ਅੱਜ ਸੰਯੁਕਤ ਮੋਰਚੇ ਕੰਨੀਓਂ ਸਾਰੇ ਤਹਿਸੀਲ ਪੱਧਰ ਦੇ ਉੱਤੇ ਜਿਹੜੇ ਅਸੀਂ ਰੋਸ ਮੁਜ਼ਾਹਰੇ ਕਰਨ ਲੱਗੇ ਹਾਂ। ਟਰੰਪ ਅਮਰੀਕਾ ਦਾ ਪੁਤਲਾ ਫੂਕ ਰਹੇ ਹਾਂ, ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਪੁਤਲਾ ਫੂਕ ਰਹੇ ਹਾਂ, ਕਿਉਂਕਿ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਹਿੰਦੁਸਤਾਨ ਨਾਲ ਅਮਰੀਕਾ ਦਾ ਸਮਝੌਤਾ ਹੋਣ ਜਾ ਰਿਹਾ ਹੈ। ਜਿੰਨਾ ਵੀ ਅੱਗੇ ਉਧਰੋਂ ਟੈਕਸ ਤੇ ਸਾਰੀ ਚੀਜ਼ ਆਉਂਦੀ ਸੀ, ਇੱਧਰ ਮਹਿੰਗੀ ਹੁੰਦੀ ਸੀ, ਸਾਡੇ ਪੰਜਾਬ ਦੇ, ਹਿੰਦੁਸਤਾਨ ਦੇ ਅਨਾਜ ਦਾ ਮੁੱਲ ਤੇ ਜਿਹੜਾ ਪੈਂਦਾ ਸੀ, ਪਰ ਉਧਰੋਂ ਜਿਹੜਾ ਟੈਕਸ ਹੈ ਫ੍ਰੀ ਦੇਣ ਦੇ ਸੰਬੰਧ ਵਿੱਚ ਮੋਦੀ ਆ ਜਿਹੜਾ ਰਾਜੀ ਹੋ ਗਿਆ। ਜਿਹੜਾ ਉਧਰੋਂ ਸਾਰਾ ਸਮਾਨ ਆਉਣਾ ਬਿਨਾਂ ਟੈਕਸ ਤੋਂ, ਸਸਤੀ ਫਸਲ ਤੇ ਅਨਾਜ ਕੋਈ ਵੀ ਚੀਜ਼ ਹੈ, ਉਹ ਸਾਡੇ ਤੇ ਲਾਗੂ ਹੋਣ ਜਾ ਰਿਹਾ ਹੈ। ਜੇ ਉਹ ਸਸਤਾ ਸਾਡੇ ਆ ਗਿਆ ਤੇ ਸਾਡੇ ਹਿੰਦੁਸਤਾਨ ਦਾ ਅਨਾਜ ਆ ਜਿਹੜਾ ਬਿਲਕੁਲ ਮੰਡੀਆਂ ਦੇ ਵਿੱਚ ਕੀ ਖੇਤਾਂ ਦੇ ਵਿੱਚ ਹੀ ਰੁਲੂਗਾ। ਕਿਉਂ ਉਸ ਦੇ ਵਿਰੋਧ ਦੇ ਵਿੱਚ ਅਸੀਂ ਅੱਜ ਪੂਰਾ ਪੰਜਾਬ ਲੈਵਲ ਤੇ, ਤਹਿਸੀਲ ਲੈਵਲ ਤੇ ਜਿਹੜਾ ਇਹ ਰੋਸ ਹੈ ਅਸੀਂ ਕਰ ਰਹੇ ਹਾਂ, ਅਰਥੀ ਜਿਹੜਾ ਉਹਨਾਂ ਦੀ ਫੂਕ ਰਹੇ ਹਾਂ।
ਮੰਗ ਕੀ ਕਰਦੇ ਹੋ?
ਅਸੀਂ ਮੰਗ ਰਹੇ ਹਾਂ ਵੀ ਅਗਰ ਜੇ ਸਮਝੌਤਾ ਹੁੰਦਾ ਹੈ, ਪਹਿਲਾਂ ਵਾਂਗੂ ਜਿਵੇਂ ਅਨਾਜ ਚੱਲਦਾ ਹੈ, ਉਸ ਤਰ੍ਹਾਂ ਹੀ ਚੱਲਣਾ ਚਾਹੀਦਾ ਹੈ, ਨਾ ਕਿ ਇਹਦੀ ਟੁੱਟ ਟੜਾਉ ਨਹੀਂ ਹੋਣੀ ਚਾਹੀਦੀ। ਅਮਰੀਕਾ ਤੇ ਇਸ ਦਾ ਸਮਝੌਤਾ ਨਹੀਂ ਹੋਣਾ ਚਾਹੀਦਾ, ਤਾਂ ਕਿ ਜਿਹੜੇ ਟੈਕਸ ਨੇ, ਜੇ ਉਹ ਚੀਜ਼ਾਂ ਟੈਕਸ ਫ੍ਰੀ ਹੋ ਗਈਆਂ ਤਾਂ ਸਾਡੇ ਪੰਜਾਬ ਨੂੰ ਜਾਂ ਹਿੰਦੁਸਤਾਨ ਨੂੰ ਸਾਡੇ ਨੂੰ ਕਿਹਨੇ ਪੁੱਛਣਾ ਹੈ? ਉਸ ਕਰਕੇ ਅਸੀਂ ਇਹ ਗੱਲ ਕਹਿੰਦੇ ਹਾਂ ਵੀ ਜਿਸ ਤਰ੍ਹਾਂ ਪਹਿਲਾਂ ਇਹ ਕੰਮ ਚੱਲਦਾ ਆਉਂਦਾ ਹੈ, ਉਸ ਤਰ੍ਹਾਂ ਹੀ ਚੱਲਣਾ ਚਾਹੀਦਾ ਹੈ, ਨਾ ਕਿ ਨਵੇਂ ਸਮਝੌਤੇ ਲਾਗੂ ਨਹੀਂ ਹੋਣੇ ਚਾਹੀਦੇ।
ਅੱਜ ਅਸੀਂ ਸੰਯੁਕਤ ਮੋਰਚੇ ਦੇ ਸੱਦੇ ਤੇ ਪੂਰੇ ਪੰਜਾਬ 'ਚ ਤਹਿਸੀਲ ਹੈੱਡਕੁਆਰਟਰਾਂ ਤੇ ਜ਼ਿਲ੍ਹੇ ਹੈੱਡਕੁਆਰਟਰਾਂ ਤੇ ਟਰੰਪ ਤੇ ਮੋਦੀ ਦੇ ਦੋਵਾਂ ਦੇ ਪੁਤਲੇ ਫੂਕ ਰਹੇ ਹਾਂ।
ਟਰੰਪ ਦਾ ਪੁਤਲਾ ਇਸ ਕਰਕੇ ਫੂਕ ਰਹੇ ਹਾਂ ਵੀ ਜਿਵੇਂ ਉਹ ਬੁਰਸ਼ਾਗਰਦੀ ਸਾਰੇ ਸੰਸਾਰ 'ਚ ਕਰ ਰਿਹਾ, ਸਮੇਤ ਭਾਰਤ ਦੇ ਉੱਤੇ, ਉਹਦੇ ਖਿਲਾਫ ਆ, ਉਹਦੇ ਖਿਲਾਫ ਰੋਹ ਦਾ ਪ੍ਰਗਟਾਵਾ ਵਾ, ਉਸ ਕਰਕੇ ਇਹਦਾ ਪੁਤਲਾ ਨਾਲ ਫੂਕਿਆ ਜਾ ਰਿਹਾ ਵਾ। ਭਾਰਤ ਨੇ 26% ਆਪਣੇ ਨੂੰ ਟੈਰਿਫ ਲਾਤਾ ਵਾ। ਮੋਦੀ ਦਾ ਇਸ ਕਰਕੇ ਵੀ ਜਿਵੇਂ ਸਟੈਂਡ ਕਰਨਾ ਚਾਹੀਦਾ, ਇਹ ਸਟੈਂਡ ਨਹੀਂ ਅੱਗੇ ਕਰ ਰਹੇ ਉਸ ਤਰ੍ਹਾਂ। ਜੇ ਉਹਦੀਆਂ ਮੰਗਾਂ ਅੱਗੇ, ਉਹਦੀ ਧੌਂਸ ਅੱਗੇ ਲਿਫ ਜਾਂਦੇ ਆ, ਤੇ ਇਹਦਾ ਅਰਥ ਜਿਹੜਾ ਵਾ ਖੇਤੀ ਦਾ, ਜਿਹੜਾ ਖੇਤੀ 'ਚੋਂ ਜਿਹੜਾ ਕਿਸਾਨੀ ਦਾ ਬੁਰੀ ਤਰ੍ਹਾਂ ਜਿਹੜਾ ਵਾ, ਜਿਹੜਾ ਇਹ 'ਚ ਨੁਕਸਾਨ ਹੋਊਗਾ, ਕਿਸਾਨੀ ਜਿਹੜੀ ਹੈ ਇਹ 'ਚ ਬਰਬਾਦ ਹੋ ਜਾਊਗੀ। ਵੈਸੇ ਤਾਂ ਉਹ ਦੂਜਿਆਂ ਤੇ ਵੀ ਲਾ ਰਹੇ, ਉਦਯੋਗਿਕ ਤੇ ਵੀ ਜਿਹੜਾ ਵਾ ਇੱਥੇ ਦਾ ਜਿਹੜਾ ਉਦਯੋਗਿਕ ਧੰਦੇ ਆ ਬਾਕੀ ਜਿਹੜੇ ਆ ਟੈਰਿਫ ਤੇ ਉਸ ਤੇ ਵੀ ਜਿਹੜਾ ਲਾ ਰਿਹਾ ਵਾ, ਮੋਦੀ ਨੇ ਲਾ ਦਿੱਤਾ ਵਾ। ਸੋ ਅਸੀਂ ਇਸ ਗੱਲ ਵਾਸਤੇ, ਇਹਦੇ ਵਿਰੋਧ ਕਰਨ ਵਾਸਤੇ ਵੀ ਇਹਦੇ ਅੱਗੇ ਝੁਕਿਆ ਨਾ ਜਾਵੇ, ਇਹਦੇ ਅੱਗੇ ਲਿਫਿਆ ਨਾ ਜਾਵੇ ਕਿਸੇ ਤਰ੍ਹਾਂ ਵੀ, ਅਮਰੀਕਾ ਦੀ ਜਿਹੜੀ ਸਰਕਾਰ ਦੀ ਧੌਂਸਬਾਜ਼ੀ ਅੱਗੇ, ਤੇ ਉਹ ਰੋਸ ਵਜੋਂ ਅੱਜ ਜਿਹੜਾ ਅਸੀਂ ਮੋਦੀ ਦੇ ਦੋਵਾਂ ਦੇ ਪੁਤਲੇ ਫੂਕ ਰਹੇ।